ਅੱਜ ਆਪਾਂ ਗੱਲ ਕਰਾਂਗੇ ਲੱਕ ਦਰਦ ਦੀ। ਲੱਕ ਤੋਂ ਜਦੋਂ ਆਪਣੇ ਨਸ ਦਬ ਜਾਂਦੀ ਹੈ, ਜਿਸ ਨੂੰ ਸ਼ੈਟਿਕਾ ਨਰਵ ਕਿਹਾ ਜਾਂਦਾ ਹੈ, ਆਪਣੇ ਲੱਕ 'ਚ ਦਰਦ ਔਰ ਪੂਰੀ ਲੱਤ 'ਚ ਦਰਦ ਜਾਂਦਾ ਹੈ, ਉਸ ਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ? ਬਹੁਤ ਪੇਸ਼ੈਂਟ ਇਦਾਂ ਦੇ ਵੀ ਹੁੰਦੇ ਆ, ਉਹਨਾਂ ਦੇ ਲੱਕ 'ਚ ਦਰਦ ਹੈ ਔਰ ਦੋਨੇ ਆਪਣੇ ਲੱਤਾਂ 'ਚ ਦਰਦ ਜਾਏਗਾ, ਔਰ ਕਈ ਪੇਸ਼ੈਂਟਸ ਇਦਾਂ ਦੇ ਹੁੰਦੇ ਆ, ਲੱਕ 'ਚ ਦਰਦ ਔਰ ਦੋਨੋਂ ਸਾਈਡ ਦੇ ਚੂਲਿਆਂ 'ਚ ਦਰਦ ਹੁੰਦਾ ਰਹੇਗਾ। ਉਸ ਨੂੰ ਆਪਾਂ ਬੜੀਆਂ ਆਸਾਨ ਕਸਰਤਾਂ ਨਾਲ ਠੀਕ ਕਰ ਸਕਦੇ ਹਾਂ ਔਰ ਕੁਝ ਕੁ ਗੱਲਾਂ ਦਾ ਪਰਹੇਜ਼ ਰੱਖਾਂਗੇ ਤਾਂ ਵੀ ਆਪਾਂ ਇਸ ਨੂੰ ਠੀਕ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਇਸ ਦਾ ਹਮੇਸ਼ਾ ਤੁਸੀਂ ਧਿਆਨ ਰੱਖਣਾ ਹੈ, ਜਦੋਂ ਵੀ ਤੁਹਾਡੇ ਇਦਾਂ ਦਾ ਦਰਦ ਹੋਵੇ, ਤੁਸੀਂ ਉਸੇ ਦਿਨ ਤੋਂ ਕੋਡੇ ਹੋਣਾ ਬੰਦ ਕਰ ਦੇਣਾ ਹੈ। ਤੁਸੀਂ ਹਮੇਸ਼ਾ ਕੁਝ ਵੀ ਚੀਜ਼ ਨੀਚੇ ਗਿਰ ਗਈ, ਇਦਾਂ ਬੈਠ ਕੇ ਚੱਕ ਸਕਦੇ ਹੋ, ਰੈਦਰ ਦੈਨ ਤੁਸੀਂ ਉਸ ਤੋਂ ਕੋਡੇ ਹੋ ਕੇ ਉਸ ਚੀਜ਼ ਨੂੰ ਚੱਕੋਗੇ ਤਾਂ ਦਰਦ ਦਾ ਲੈਵਲ ਬਹੁਤ ਜ਼ਿਆਦਾ ਵਧੇਗਾ। ਸੋ ਹੁਣ ਗੱਲ ਕਰਨ ਲੱਗੇ ਹਾਂ ਕਸਰਤਾਂ ਦੀ। ਸਭ ਤੋਂ ਪਹਿਲਾਂ ਤੁਸੀਂ ਜਿਹੜੀ ਕਸਰਤ ਕਰਨੀ ਆ, ਉਹ ਨਰਵ ਗਲਾਈਡ ਹੈ। ਆਪਾਂ ਗੋਡੇ ਨੂੰ ਮੋੜ ਲੈਣਾ, ਇੱਥੋਂ ਹੱਥ ਰੱਖ ਕੇ ਉੱਪਰ, ਪੈਰ ਅੰਦਰ ਮੋੜ ਕੇ 2 ਸੈਕਿੰਡ ਹੋਲਡ, then ਨੀਚੇ, ਫਿਰ ਉੱਪਰ 2 ਸੈਕਿੰਡ ਹੋਲਡ, then ਨੀਚੇ। ਇਦਾਂ 10 ਤੋਂ 15 ਵਾਰ ਕਰੋ, ਦੋਨੋਂ ਸਾਈਡ ਕਰੋ। ਇਹ ਨਹੀਂ ਵੀ ਇੱਕ ਸਾਈਡ 'ਚ ਦਰਦ ਹੈ ਤਾਂ ਇੱਕ ਸਾਈਡ ਕਰਾਂਗੇ। ਦੂਜੀ ਕਸਰਤ ਕੀ ਹੋਏਗੀ? ਆਪਾਂ ਕਿਸੇ ਕੱਪੜੇ ਦੀ ਮਦਦ ਨਾਲ ਆਪਣੀ ਲੱਤ ਨੂੰ ਸਟ੍ਰੈਚ ਕਰਾਂਗੇ। ਇਦਾਂ ਪਾ ਲਾਂਗੇ ਇਸ ਨੂੰ ਪੈਰ ਦੇ ਵਿੱਚ ਔਰ ਇਸ ਨੂੰ ਆਪਾਂ ਉੱਪਰ ਚੱਕ ਦਾਂਗੇ ਇਦਾਂ। ਇੱਥੇ ਆਪਾਂ ਹੋਲਡ ਕਰਨਾ, ਫਿਰ ਆਪਾਂ ਨੀਚੇ ਕਰਾਂਗੇ, ਫਿਰ ਆਪਾਂ ਇਸ ਨੂੰ ਹੋਲਡ ਕਰਾਂਗੇ 10 ਸੈਕਿੰਡ, ਫਿਰ ਨੀਚੇ। ਇੱਕ ਗੱਲ ਦਾ ਧਿਆਨ ਰੱਖਿਓ, ਦੂਜਾ ਗੋਡਾ ਮੋੜ ਕੇ ਕਰਨਾ ਤਾਂ ਕਿ ਇੱਥੇ ਜ਼ਿਆਦਾ ਪ੍ਰੈਸ਼ਰ ਨਾ ਪਵੇ। ਉਸ ਤੋਂ ਅਗਲੀ ਕਸਰਤ ਕੀ ਹੋਏਗੀ? ਆਪਾਂ ਦੋਨੋਂ ਗੋਡੇ ਮੋੜ ਕੇ ਛਾਤੀ ਦੇ ਨਾਲ ਲਾ ਦੇਣੇ ਆ ਇਦਾਂ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ, then ਫਿਰ ਰਿਲੈਕਸ। ਇਸ ਦੇ ਵੀ 10 ਸੈੱਟ ਲਾਓ। ਉਸ ਤੋਂ ਅਗਲੀ ਕਸਰਤ ਆਪਾਂ ਕਰਨੀ ਹੈ ਹਾਫ ਕੋਬਰਾ। ਉਲਟੇ ਲੇਟ ਜਾਂਗੇ ਇਦਾਂ ਕਰਕੇ ਔਰ ਉੱਪਰ ਉੱਠਣ ਦੀ ਕੋਸ਼ਿਸ਼ ਇੱਥੇ ਤੱਕ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, ਫਿਰ ਨੀਚੇ। ਸ਼ੈਟਿਕਾ ਦੇ ਵਿੱਚ ਜਿਹੜੀ ਡਿਸਕ ਬਾਹਰ ਆਈ ਹੁੰਦੀ ਹੈ, ਉਸ ਨੂੰ ਆਪਾਂ ਹਾਫ ਕੋਬਰਾ ਨਾਲ ਹੀ ਪਹਿਲਾਂ ਹੌਲੀ-ਹੌਲੀ ਉਸ ਨੂੰ ਅੰਦਰ ਕਰ ਸਕਦੇ ਹਾਂ ਔਰ ਉਸ ਤੇ ਜਿਹੜਾ ਸ਼ੈਟਿਕਾ ਨਰਵ ਤੇ ਪ੍ਰੈਸ਼ਰ ਪੈਂਦਾ, ਉਸ ਨੂੰ ਆਪਾਂ ਘਟਾ ਸਕਦੇ ਹਾਂ। ਉਸ ਤੋਂ ਅਗਲੀ ਕਸਰਤ ਆਪਾਂ ਕੀ ਕਰਾਂਗੇ? ਆਪਾਂ ਸਿੱਧੇ ਪੈ ਜਾਂਗੇ ਇਸ ਜਗ੍ਹਾ ਤੇ ਆਪਣੇ, ਜਿਵੇਂ ਆਪਣੇ ਕੋਲ ਪਿੱਲੋ ਨਹੀਂ ਹੈ, ਆਪਾਂ ਇੱਕ ਸਰਾਣਾ ਜਾਂ ਕੱਪੜਾ ਇੱਥੇ ਰੱਖ ਕੇ ਐਦਾਂ ਪੈ ਜਾਣਾ 10 ਤੋਂ 15 ਮਿੰਟ ਰੋਜ਼ਾਨਾ ਸਵੇਰੇ ਸ਼ਾਮ। ਔਰ then ਜਦੋਂ ਇਹ ਵੀ ਹੋ ਗਿਆ, ਸਾਈਡ ਲਓ, ਉੱਠ ਜਾਓ ਔਰ ਤੁਸੀਂ ਸਵੇਰੇ ਸ਼ਾਮ ਸੇਕ ਦਿਓ। ਇਹ ਗੱਲਾਂ ਦਾ ਧਿਆਨ ਰੱਖੋ ਔਰ ਕਸਰਤਾਂ ਕਰੋ, ਤੁਸੀਂ ਸ਼ੈਟਿਕਾ ਦੇ ਦਰਦ ਨੂੰ ਘਰ 'ਚ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।